ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਆਲੂ ਲਗਾਉਣ। ਕੁਛ ਮੈਂ ਕਾਲੇ ਆਲੂ ਲਗਾਉਣੇ ਆ ਅਤੇ ਕੁਛ ਨਾਰਮਲੀ ਆਪਣੇ ਸਕਿਨ ਕਲਰ ਵਾਲੇ ਆਲੂ ਲਗਾਉਣੇ ਆ, ਅਤੇ ਘਰੇਲੂ ਬਗੀਚੀ ਵਿੱਚ ਆਪਾਂ ਲਗਾਵਾਂਗੇ ਅਤੇ ਤੁਸੀਂ ਵੀ ਜ਼ਰੂਰ ਲਗਾਓ। ਆਲੂਆਂ ਲਗਾਉਣ ਦਾ ਮੌਸਮ ਬਿਲਕੁਲ ਸਹੀ ਆ ਹੁਣ, ਨਾ ਗਰਮੀ ਆ ਜ਼ਿਆਦਾ ਅਤੇ ਨਾ ਜ਼ਿਆਦਾ ਹੈਗੀ ਵਾ ਠੰਡ। ਅਤੇ ਚਲੋ ਕਰਦੇ ਹਾਂ ਸਟਾਰਟ। ਇੱਧਰ ਆਪਾਂ ਜਗ੍ਹਾ ਜੀ ਆ ਬਣਾ ਲਈ ਸੀਗੀ ਕੱਲ੍ਹ, ਰੂਟਾਵੇਟਰ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਦੀ ਵਹਾਈ ਕਰ ਦਿੱਤੀ ਆ ਅਤੇ ਸੁਹਾਗਾ ਹੁਣ ਫੇਰ ਕੇ ਆਪਾਂ ਤੇ ਇਹਨੂੰ ਪੱਧਰੀ ਕਰਕੇ ਤੇ ਵੱਡੀਆਂ ਵੱਡੀਆਂ ਵੱਟਾਂ ਜਿਹੜੀਆਂ ਉਹ ਬਣਾ ਲੈਣੀਆਂ ਤਾਂ ਕਿ ਆਲੂਆਂ ਦਾ ਸਾਈਜ਼ ਜਿਹੜਾ ਵੱਡਾ ਹੋ ਸਕੇ। ਤੇ ਦੇਸੀ ਪਿਓਰ ਆਪਾਂ ਜਿਹੜੇ ਔਰਗੈਨਿਕ ਬੀਜਣੇ ਆ ਇਹ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਲੂਆਂ ਨੂੰ ਬਹੁਤ ਜ਼ਿਆਦਾ ਕੈਮੀਕਲ ਪਾਇਆ ਜਾਂਦਾ। ਮਤਲਬ ਸਭ ਤੋਂ ਜ਼ਿਆਦਾ ਜੇ ਕਿਸੇ ਚੀਜ਼ ਨੂੰ ਕੋਈ ਸਪਰੇਅ, ਸਪਰੇਅ ਨਹੀਂ ਸੋਰੀ ਹੁੰਦੀ, ਦਵਾਈ ਪੈਂਦੀ ਇਹਨਾਂ ਦੇ ਮੁੱਢਾਂ ਵਿੱਚ, ਜਾਂ ਇਹਨੂੰ ਜਿਹੜੀ ਘਾਹ ਮਾਰਨ ਵਾਲੀ ਹੁੰਦੀ ਹੈ ਨਾ, ਉਹ ਸਪਰੇਆਂ ਹੁੰਦੀਆਂ। ਅਤੇ ਉਹ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕਿੰਨੀਆਂ ਹਾਨੀਕਾਰਕ ਹੁੰਦੀਆਂ ਵਾ ਜਿਹੜੀਆਂ ਘਾਹ ਵਾਲੀਆਂ ਸਪਰੇਆਂ ਹੁੰਦੀਆਂ ਵਾ। ਅਤੇ ਉਹ ਕਿਉਂਕਿ ਅੱਜ ਕੱਲ੍ਹ ਗੁਡਾਈ ਕੋਈ ਕਿਸਾਨ ਭਰਾ ਨਹੀਂ ਕਰਵਾਉਂਦਾ, ਬਹੁਤ ਮਹਿੰਗੀ ਪੈ ਜਾਂਦੀ ਆ ਗੁਡਾਈ ਅਤੇ ਪੰਜ ਸਾਢੇ ਪੰਜ ਸੌ ਦਿਹਾੜੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਸੌਖਾ ਤਰੀਕਾ ਆ ਵੀ ਤਿੰਨ ਚਾਰ ਸੌ ਦੀ ਸਪਰੇਅ ਲਿਆਓ ਅਤੇ ਇੱਕੋ ਵਾਰੀ ਮਾਰ ਦਿਓ ਬਸ, ਘਾਹ ਉੱਗਦਾ ਹੀ ਨਹੀਂ ਹੈਗਾ ਫਿਰ। ਅਤੇ ਪਰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਪਰਾਲੀ ਵਿਛਾ ਦੇਣੀ ਆ, ਜਿੱਦਾਂ ਆਹ ਸਾਡੇ ਇੱਧਰ ਅਸੀਂ ਲਸਣ 'ਤੇ ਵਿਛਾਈ ਆ ਨਾ, ਤੁਹਾਨੂੰ ਦਿਖਾਉਂਦੀ ਮੈਂ। ਆਹ ਦੇਖੋ, ਲਸਣ ਉੱਗਿਆ ਆ, ਉੱਪਰ ਨੂੰ ਨਿਕਲ ਆਇਆ, ਲੇਕਿਨ ਘਾਹ ਨਹੀਂ ਉੱਗਣਾ ਕਿਉਂਕਿ ਘਾਹ ਦਾ ਸੀਡ ਆ, ਇਸ ਕਰਕੇ ਉਹ ਕੋਈ ਵੀ ਨਹੀਂ ਨਿਕਲਿਆ ਬਾਹਰ। ਅਤੇ ਇੱਦਾਂ ਹੀ ਆਪਾਂ ਇੱਧਰ ਵੀ ਜੇ ਪਰਾਲੀ ਮਿਲ ਗਈ ਤਾਂ ਪਰਾਲੀ ਵਿਛਾਵਾਂਗੇ, ਜੇ ਨਹੀਂ ਮਿਲੀ ਤਾਂ ਫਿਰ ਆਪਾਂ ਇਹਦੀ ਗੁਡਾਈ ਹੀ ਕਰਾਂਗੇ। ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸਬਜ਼ੀ ਵਾਸਤੇ ਥੋੜ੍ਹੀ ਜਿਹੀ ਬਗੀਚੀ ਜ਼ਰੂਰ ਬਣਾਓ ਅਤੇ ਆਪਦੇ ਘਰ ਦੀਆਂ ਜਿਹੜੀਆਂ ਸਬਜ਼ੀਆਂ ਵਾ ਜ਼ਰੂਰ ਲਗਾਓ। ਅਤੇ ਜਿਹੜੀਆਂ ਖਾਸ ਤੌਰ 'ਤੇ ਆਪਣੀਆਂ ਸਬਜ਼ੀਆਂ ਹੁੰਦੀਆਂ ਸਰਦੀਆਂ ਵਾਲੀਆਂ, ਇਹਨਾਂ ਨੂੰ ਜ਼ਿਆਦਾ ਸਪਰੇਅ ਵੀ ਨਹੀਂ ਕਰਨੀ ਪੈਂਦੀ। ਪਰ ਮੈਂ ਆਮ ਹੀ ਪਿੰਡਾਂ ਵਿੱਚ ਦੇਖਦੀ ਹਾਂ ਕਿ ਜੇ ਆਪਣੇ ਕੋਲ ਪੰਜ ਸੱਤ ਦਸ ਕਿੱਲੇ ਜ਼ਮੀਨ ਦੇ ਹੁੰਦੇ ਆ ਅਤੇ ਉਹਦੇ ਵਿੱਚੋਂ ਆਪਾਂ ਜਿਹੜੇ ਦਸ ਵੀਹ ਮਰਲੇ ਵੀ ਸਬਜ਼ੀ ਵਾਸਤੇ ਨਹੀਂ ਛੱਡਦੇ, ਕੋਈ ਵੀ ਨਹੀਂ ਛੱਡਦਾ, ਕਿਉਂਕਿ ਕੋਈ ਵੀ ਮਿਹਨਤ ਨਹੀਂ ਕਰਨਾ ਚਾਹੁੰਦਾ ਅਤੇ ਇਸ ਕਰਕੇ ਕੋਈ ਲਗਾਉਂਦਾ ਹੀ ਨਹੀਂ ਹੈਗਾ। ਅਤੇ ਮੁੱਲ ਲਿਆਓ ਅਤੇ ਜ਼ਹਿਰਾਂ ਵਾਲੀਆਂ ਅਤੇ ਖਾ ਲਓ ਅਤੇ ਬਣਾ ਲਓ ਅਤੇ ਮੁੜ ਕੇ ਜਿਹੜੀਆਂ ਬਿਮਾਰੀਆਂ ਦੇ ਉੱਤੇ ਪੈਸੇ ਲਾਓ। ਅਤੇ ਉਸ ਤੋਂ ਬਿਹਤਰ ਆ ਵੀ ਥੋੜ੍ਹੀ ਜਿਹੀ ਜਗ੍ਹਾ ਛੱਡੋ। ਆ ਇੰਨੀ ਕੁ ਜਗ੍ਹਾ ਆ ਬਸ ਸਾਡੇ ਕੋਲ, ਅਸੀਂ ਇਹਦੇ ਵਿੱਚ ਸਾਰੀਆਂ ਜਿਹੜੀਆਂ ਸਬਜ਼ੀਆਂ ਉਹ ਲਗਾ ਲਈਆਂ। ਸਿਰਫ ਆਲੂ ਰਹਿ ਗਏ ਆ ਲਾਸਟ ਅਤੇ ਇੱਕ ਸਰ੍ਹੋਂ, ਅਤੇ ਇਸ ਤੋਂ ਬਾਅਦ ਫਿਰ ਆਪਾਂ ਫਰੀ ਆ, ਫਿਰ ਸਿਰਫ ਗੁਡਾਈ ਰਹਿ ਜਾਣੀ। ਔਰ ਰੂਟਾਵੇਟਰ ਦਾ ਹੀ ਆ ਸੁਹਾਗਾ ਕਹਿ ਲਓ ਤੁਸੀਂ ਜਾਂ ਕੁਛ ਵੀ ਕਹਿ ਲਓ, ਕਿਉਂਕਿ ਹੁਣ ਅਸੀਂ ਰੂਟਾਵੇਟਰ ਲੈ ਕੇ ਨਹੀਂ ਆਂਦਾ ਬਾਰ-ਬਾਰ, ਇਸ ਕਰਕੇ ਇਹਨੂੰ ਅਸੀਂ ਹੱਥਾਂ ਦੇ ਨਾਲ ਹੀ ਇਸ ਤਰ੍ਹਾਂ ਪੱਧਰਾ ਕਰ ਲੈਣਾ ਵਾ ਤੇ ਜਿੰਨਾ ਕੁ ਹੋ ਸਕੇ ਇਹਦੇ ਨਾਲ ਕਰ ਲੈਣਾ, ਬਾਕੀ ਆਪਾਂ ਸਾਰਾ ਜਿਹੜਾ ਉਹ ਕਹੀ ਦੇ ਨਾਲ ਕਰ ਲੈਣਾ ਪੱਧਰਾ। ਤਿੰਨ ਵੱਜ ਗਏ ਵੈਸੇ ਤਾਂ, ਹਜੇ ਧੁੱਪ ਵੀ ਬਹੁਤ ਜ਼ਿਆਦੀ ਆ। ਕਸਰਤ ਦੀ ਕਸਰਤ ਆ ਤੇ ਕੰਮ ਦਾ ਕੰਮ, ਦੋਨੇ ਕੰਮ ਇੱਕੋ ਸਾਥ।
ਵੱਟਾਂ ਆਪਾਂ ਪਾ ਲਈਆਂ, ਤੁਸੀਂ ਦੇਖ ਸਕਦੇ ਹੋ ਕਾਫੀਆਂ ਉੱਚੀਆਂ ਉੱਚੀਆਂ ਵੱਟਾਂ ਪਾਈਆਂ। ਬੇਸ਼ੱਕ ਆਪਾਂ ਹੱਥਾਂ ਦੇ ਨਾਲ ਹੀ ਪਾਈਆਂ ਵਾ, ਕਿਉਂਕਿ ਆਪਣੇ ਕੋਲ ਕੋਈ ਸਾਧਨ ਨਹੀਂ ਹੈਗਾ ਇਸ ਤਰ੍ਹਾਂ ਦਾ। ਰੂਟਾਵੇਟਰ ਆ, ਉਹਦੇ ਵਿੱਚ ਇਹੋ ਜਿਹਾ ਕੋਈ ਸਮਾਨ ਆਪਾਂ ਲਿਆ ਨਹੀਂ ਹੋਇਆ, ਕਿਉਂਕਿ ਜੇ ਕਿ ਵੀ ਆਪਾਂ ਉਹਦਾ ਸੰਦ ਲੈਂਦੇ ਆ ਨਾ, ਤੇ ਮਤਲਬ ਵੱਟਾਂ ਪਾਉਣ ਵਾਲਾ ਛੇ ਤੋਂ ਸੱਤ ਹਜ਼ਾਰ ਦਾ ਆਉਂਦਾ ਸੀ, ਇਸ ਕਰਕੇ ਫਿਰ ਅਸੀਂ ਨਹੀਂ ਲਿਆਂਦਾ ਹਜੇ। ਤੇ ਜਦੋਂ ਫਿਰ ਕਿਤੇ ਗਾਂਹ ਜ਼ਿਆਦਾ ਜ਼ਰੂਰਤ ਹੋਊਗੀ ਫਿਰ ਲੈ ਆਵਾਂਗੇ। ਤੇ ਵੱਟਾਂ ਆਪਾਂ ਇਸ ਤਰ੍ਹਾਂ ਪਾ ਲਈਆਂ। ਆਲੂਆਂ ਦੀ ਵੱਟ ਤੁਸੀਂ ਜਿੰਨੀ ਮੋਟੀ ਪਾਓਗੇ, ਘਰੇਲੂ ਬਗੀਚੀ ਵਿੱਚ ਵੀ ਲਗਾਉਣ ਵਾਲੇ, ਜਿੰਨੀ ਆਲੂ ਆਪਣਾ ਆਲੂ ਓਨਾ ਹੀ ਮੋਟਾ ਹੋਊਗਾ, ਜਿੰਨੀ ਵੱਟ ਮੋਟੀ ਹੋਊਗੀ। ਤੇ ਗੁੱਡ ਤੇ ਗੁੱਡ ਗੁੱਡਾ ਹੀ ਆ, ਤੇ ਇਹਦਾ ਆਪਾਂ ਨੂੰ ਕਰਨਾ ਹੀ ਪੈਣਾ ਆ, ਕਿਉਂਕਿ ਆਪਾਂ ਔਰਗੈਨਿਕ ਬੀਜ ਰਹੇ ਆ, ਤੇ ਇਸ ਕਰਕੇ ਇਹ ਤਾਂ ਹੋ ਸਕਦਾ ਨਹੀਂ ਵੀ ਘਾਹ ਨਾ ਉੱਗੇ। ਇੱਧਰ ਤੁਸੀਂ ਦੇਖ ਲਓ ਕਿੰਨਾ ਘਾਹ ਉੱਗ ਵੀ ਆਇਆ ਵਾ। ਓਨੇ ਮਟਰਾਂ ਦੇ ਦਾਣੇ ਨਹੀਂ ਉੱਗੇ ਜਿੰਨਾ ਘਾਹ ਉੱਗਿਆ ਆ। ਤੇ ਲਸਣ ਵਿੱਚ ਨਹੀਂ ਹਜੇ ਉੱਗੇ ਉੱਗਿਆ, ਕਿਉਂਕਿ ਲਸਣ ਦੇ ਉੱਤੇ ਆਪਾਂ ਕਾਫੀ ਪਰਾਲੀ ਵਿਛਾਤੀ ਸੀ। ਤੇ ਹੁਣ ਆਪਾਂ ਮੈਂ ਲੱਗੀ ਸੀਗੀ ਆਲੂ ਲਗਾਉਣ, ਤੇ ਆਲੂ ਲਗਾਉਣ ਦਾ ਜਿਹੜੀਆਂ ਮੇਰੀਆਂ ਨਵੀਆਂ ਭੈਣਾਂ ਆ ਉਹ ਦੇਖ ਲੈਣ, ਜਦੋਂ ਤੁਹਾਡੇ ਆਲੂ ਇਸ ਤਰ੍ਹਾਂ ਦੇ ਉੱਗ ਆਉਣ, ਉਂਗਰ ਆਉਣ, ਤੇ ਸਮਝ ਲਓ ਵੀ ਇਹਨਾਂ ਨੂੰ ਜਿਹੜਾ ਵਾ ਉਗਾਉਣ ਦਾ ਸਮਾਂ ਹੋ ਗਿਆ, ਮਤਲਬ ਕਿ ਇਹਨਾਂ ਨੇ ਆਪਣੇ ਗਾਂਹ ਹੁਣ ਜਿਹੜੀ ਜਨਰੇਸ਼ਨ ਆ ਉਹ ਪੈਦਾ ਕਰਨੀ ਆ। ਕਿਉਂਕਿ ਪ੍ਰਕਿਰਤੀ ਇੱਕ ਇਹੋ ਜਿਹੀ ਆ ਜਿਹਦੇ ਵਿੱਚ ਹਰ ਇੱਕ, ਚਾਹੇ ਫਲ, ਸਬਜ਼ੀ, ਇਨਸਾਨ, ਕੁਛ ਵੀ ਆ, ਜੀਵ ਜੀਵ ਜੰਤੂ ਜਿੰਨੇ ਵੀ ਆ ਜਾਂਦੇ ਆ, ਉਹ ਇੱਕ ਨਾ ਇੱਕ ਸੰਕੇਤ ਦਿੰਦੇ ਆ ਵੀ ਹੁਣ ਅਸੀਂ ਸਾਡੀ ਜਿਹੜੀ ਸਮਾਂ ਆ ਉਹ ਖਤਮ ਹੋ ਰਿਹਾ, ਤੇ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਆਪਣਾ ਗਾਂਹ ਜਿਹੜੇ ਅੰਸ਼ ਉਹ ਛੱਡ ਕੇ ਜਾਣੇ ਆ। ਤੇ ਆਹ ਦੇਖੋ ਤੁਸੀਂ, ਇਹਨਾਂ ਦੇ ਜਿਹੜੇ ਅੰਕੁਰਿਤ ਹੋ ਗਏ ਆ ਹੁਣ, ਤੇ ਹੁਣ ਲਗਾਉਣਾ ਤਾਂ ਬਹੁਤ ਆਸਾਨ ਆ। ਇਹ ਤਾਂ ਆਮ ਤੌਰ 'ਤੇ ਤਾਂ ਆਲੂ ਮਸ਼ੀਨਾਂ ਨਾਲ ਹੀ ਬੀਜ ਦਿੱਤਾ ਜਾਂਦਾ ਆ। ਇਸ ਤਰ੍ਹਾਂ ਤੁਸੀਂ ਰੱਖ ਕੇ ਉੱਤੇ ਲਗਭਗ ਡੇਢ ਦੋ ਇੰਚ ਮਿੱਟੀ ਪਾ ਦਿਓ। ਸੇ ਸੇਮ ਤਰੀਕਾ ਸਾਰੇ ਆਲੂ ਲਗਾਉਣ ਦਾ। ਵੈਸੇ ਤਾਂ ਆਮ ਆਲੂ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਆ ਕਿ ਕਿਸ ਤਰ੍ਹਾਂ ਲਗਾਇਆ ਜਾਂਦਾ ਵਾ, ਤੇ ਪਰ ਫਿਰ ਵੀ ਜੇ ਕੋਈ ਨਵਾਂ ਹੈਗਾ ਤਾਂ ਤੁਸੀਂ ਦੇਖ ਸਕਦੇ ਹੋ। ਬਸ ਰੱਖੋ ਆਲੂ ਨੂੰ ਤੇ ਇਸ ਤਰ੍ਹਾਂ ਮਿੱਟੀ ਪਾ ਦਿਓ। ਆਲੂ ਆਪਣੇ ਲਗਭਗ ਲੱਗ ਹੀ ਗਏ ਆ ਜੀ, ਤੇ ਇੱਕ ਵਾਰ ਰਹਿ ਗਈ ਸੀ ਤੇ ਸ਼ਾਮਾਂ ਵੀ ਪੈ ਗਈਆਂ। ਲਗਭਗ ਤਿੰਨ ਚਾਰ ਘੰਟੇ ਲੱਗ ਗਏ ਸਾਨੂੰ, ਕਿਉਂਕਿ ਹੱਥ ਦੇ ਨਾਲ ਹੀ ਲਗਾਉਣੇ ਹੁੰਦੇ ਆ ਵੱਟਾਂ ਪਾ ਕੇ ਹੌਲੀ ਹੌਲੀ। ਤੇ ਹੁਣ ਆਪਾਂ ਲੱਗੇ ਜੀ ਸ਼ਾਮ ਦੀ ਚਾਹ ਪੀਣ ਖੇਤ ਦੇ ਵਿੱਚ ਹੀ, ਤੇ ਨਾਲ ਲੱਗੇ ਵੇਸਣ ਖਾਣ। ਹੱਥ ਤਾਂ ਗੰਦੇ ਹੀ ਆ, ਪਰ ਚਲੋ ਇੰਨਾ ਕੁ ਚੱਲ ਜਾਂਦਾ ਜ਼ਿਮੀਂਦਾਰੇ 'ਚ। ਮਟਰ ਆਪਾਂ ਲਾ ਲਏ ਜੀ, ਸਾਰੇ ਲੱਗ ਗਏ, ਤੇ ਆਲੂ ਵੀ ਆਪਣੇ ਲੱਗ ਗਏ ਸਾਰੇ, ਤੇ ਸ਼ਾਮਾਂ ਪੈ ਗਈਆਂ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਸੂਰਜ ਛਿਪ ਗਿਆ ਤੇ ਹਨੇਰਾ ਹੋਣ ਲੱਗ ਗਿਆ। ਚਾਰ ਪੰਜ ਘੰਟੇ ਆਪਾਂ ਨੂੰ ਲੱਗ ਗਏ ਆਰਾਮ ਦੇ ਨਾਲ ਹੀ। ਤੇ ਹੁਣ ਰਹਿ ਗਿਆ ਬਸ ਗੁੱਡ ਗਡਾਈਏ ਦਾ ਕੰਮ, ਤੇ ਬਸ ਉਹ ਸਟਾਰਟ ਹੋ ਜਾਣਾ, ਕਿਉਂਕਿ ਲਾਸਟ ਕੰਮ ਸੀਗਾ ਆਪਣਾ ਆਲੂ ਲਗਾਉਣ ਦਾ। ਤੇ ਇਸ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਪਿਆਜ਼, ਤੇ ਪਿਆਜ਼ ਦੀ ਹਜੇ ਪਨੀਰੀ ਬੀਜਣ ਵਾਲੀ ਆ, ਤੇ ਉਹ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਵਾਂਗੇ। ਜਿੱਦਾਂ ਜਿੱਦਾਂ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੀਆਂ ਗਾਂਹ ਦੋਸਤ ਮਿੱਤਰਾਂ ਨਾਲ ਸ਼ੇਅਰ ਕਰੋ। ਖਾਸ ਤੌਰ ਤੇ ਭੈਣਾਂ ਮੇਰੀਆਂ ਜਿਹੜੀਆਂ ਘਰੇਲੂ ਕੰਮ ਕਰਦੀਆਂ, ਉਹਨਾਂ ਨੂੰ ਚਾਹੀਦਾ ਕਿ ਥੋੜ੍ਹੀ ਥੋੜ੍ਹੀ ਸਬਜ਼ੀ ਘਰ ਦੇ ਵਿੱਚ ਜ਼ਰੂਰ ਲਗਾਓ ਤੇ ਸਰਦੀਆਂ ਤੋਂ ਸਟਾਰਟਿੰਗ ਕਰੋ ਸਬਜ਼ੀ ਲਗਾਉਣ ਦੀ। ਜੇ ਆਪਾਂ ਪੰਜ ਸੱਤ ਕਿੱਲੇ ਝੋਨਾ ਕਣਕ ਲਾਉਂਦੇ ਆ ਤਾਂ ਉਹਦੇ ਵਿੱਚੋਂ ਇੱਕ ਦੋ ਮਰਲੇ ਜਿਹੜੇ ਆ ਸਬਜ਼ੀ ਵਾਸਤੇ ਜ਼ਰੂਰ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।